ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿਹੜੀ ਇਹ ਹੁਣ ਆਡਿਟ ਡੇਟ ਐਕਸਟੈਂਡ ਕੀਤੀ ਗਈ ਹੈ, ਕੀ ਫਾਇਦਾ ਇਸ ਦਾ ਹੋਣ ਵਾਲਾ ਹੈ ਕਾਰੋਬਾਰੀਆਂ ਨੂੰ ਜਾਂ ਕਹਿ ਲਓ ਸੀਏ ਸਾਰਿਆਂ ਨੂੰ?
ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਹੈ, Central Board of Direct Taxes, ਵੀ ਉਹਨਾਂ ਨੂੰ ਜਿਹੜੀਆਂ ਆਪਣੀਆਂ ਫਾਰਮ ਤੇ ਯੂਟਿਲਿਟੀ ਹੈਗੀ ਇੱਕ ਅਪ੍ਰੈਲ ਨੂੰ ਦੇ ਦੇਣੀਆਂ ਚਾਹੀਦੀਆਂ, ਤਾਂ ਕਿ ਅਸੈਸੀ ਆਰਾਮ ਨਾਲ ਆਪਣੀਆਂ ਟੈਕਸ ਕੰਪਲਾਈਂਸ ਰਿਟਰਨ ਜਿਹੜੀਆਂ ਭਰ ਸਕਣ। ਅਲਟੀਮੇਟਲੀ ਕੀ ਹੋਇਆ, ਬਹੁਤ ਸਾਰੀ ਐਸੋਸੀਏਸ਼ਨ ਨੇ, ਬਹੁਤ ਸਾਰੀ ਵਪਾਰਿਕ ਜਥੇਬੰਦੀਆਂ ਨੇ, ਪ੍ਰੋਫੈਸ਼ਨਲ ਜਥੇਬੰਦੀਆਂ ਨੇ high court, honourable high court 'ਚ ਰਿਟ ਲਗਾਈ, ਜਿਹ 'ਚ Punjab and Haryana High Court, Gujarat, Karnataka, ਸਭ ਪਾਸੇ, ਦਿੱਲੀ ਰਿਟ ਲੱਗੀ ਵੀ ਜਿਹੜੀ ਆਡਿਟ ਡੇਟ ਹੈਗੀ ਹੈ, ਕਾਈਂਡਲੀ ਸਾਨੂੰ ਓਨਾ ਟਾਈਮ ਦਿੱਤਾ ਜਾਵੇ ਤਾਂ ਕਿ ਜੋ ਸਰਕਾਰ ਨੇ ਜਾਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਸਾਡੇ ਤੇ ਜ਼ਿੰਮੇਵਾਰੀ ਲਗਾਈ, ਅਸੀਂ ਉਹਨੂੰ ਸਹੀ ਢੰਗ ਨਾਲ ਕਰੀਏ, ਉਹਦੀ ਕੰਪਲਾਈਂਸ ਕਰਕੇ ਦੇ ਸਕੀਏ। Punjab ਹਰਿਆਣਾ ਹਾਈ ਕੋਰਟ, ਦਿੱਲੀ 'ਚ ਵੀ ਚੱਲ ਰਿਹਾ ਮੈਟਰ, ਅੱਜ ਵੀ ਮੈਟਰ ਹੈ, ਟ੍ਰਾਂਸਫਰ ਪ੍ਰਾਈਸਿੰਗ ਦਾ ਲਿਟੀਗੇਸ਼ਨ ਦਾ ਮੈਟਰ ਚੱਲਦਾ ਪਿਆ। ਨਾਟ ਦਿੱਲੀ, ਟ੍ਰਾਂਸਫਰ ਪ੍ਰਾਈਸਿੰਗ ਦੀ ਵੀ ਰਿਪੋਰਟ ਜਿਹੜੀ ਹੈਗੀ ਹੈ, ਉਹ ਬੇਸਿਕਲੀ ਜਾਣੀ ਚਾਹੀਦੀ ਹੈ 10 ਨਵੰਬਰ ਤੱਕ, ਰਿਟਰਨ ਅਕੋਰਡਿੰਗਲੀ ਕਿ ਐਕਸਟੈਂਡ ਹੋਣੀ ਚਾਹੀਦੀ ਹੈ। ਸਾਡੀ ਤਾਂ ਬਸ ਇਹੀ ਇੱਕ ਗੁਜ਼ਾਰਿਸ਼ ਹੈਗੀ ਵੀ ਇਹ ਜਿਹੜੀ ਇਸ ਵਾਰ ਅਸੀਂ ਸਾਰਿਆਂ ਨੇ ਸਮੱਸਿਆ ਫੇਸ ਕੀਤੀ ਹੈ, ਇਹ ਹਮੇਸ਼ਾ ਇਦਾਂ ਨਹੀਂ ਹੋਣੀ ਚਾਹੀਦੀ।
ਬਾਰ-ਬਾਰ ਤਰੀਕਾਂ ਵਧਾਉਣ ਦੀ ਬਜਾਏ ਜੇਕਰ ਜਿਹੜਾ ਇਹ ਅਦਾਰਾ ਹੈ, ਹੈ ਨਾ, ਉਹ ਅਗਲੇ ਸਾਲ ਤੋਂ ਪਹਿਲਾਂ ਹੀ ਆਡਿਟ ਡੇਟ ਉਸ ਤਰੀਕੇ ਨਾਲ ਰੱਖੇ ਤਾਂ ਕੀ ਲੱਗਦਾ ਵੀ ਸਭ ਵਾਸਤੇ ਬੈਨੀਫੀਸ਼ੀਅਲ ਨਹੀਂ ਹੋਏਗਾ ਇਹ ਚੀਜ਼?
ਜਦੋਂ ਲਾਅ 'ਚ ਕੋਈ ਵੀ ਡੇਟ ਪ੍ਰਿਸਕ੍ਰਾਈਬ ਹੈਗੀ ਹੈ, ਲਾਅ ਬਣਾਇਆ, ਦੇਖੋ ਸਾਡੇ ਅਥਾਰਟੀ, ਇਨਕਮ ਟੈਕਸ ਅਥਾਰਟੀਜ਼ ਨੇ, Central Board of Direct Taxes, ਅਸੀਂ ਤਾਂ ਉਹਨੂੰ ਫੋਲੋ ਕਰਦੇ ਹਾਂ, ਅਸੀਂ ਉਹਦੀ ਕੰਪਲਾਈਂਸ ਕਰਾਉਂਦੇ ਹੈਗੇ ਹਾਂ। ਮੇਰੀ ਤਾਂ ਇਹੀ ਗੁਜ਼ਾਰਿਸ਼ ਹੈਗੀ ਹੈ ਅਥਾਰਟੀਜ਼ ਨੂੰ, ਜੋ ਵੀ ਤੁਸੀਂ ਕਰ ਰਹੇ ਹੋ, ਅਸੀਂ ਉਹਦੀ ਕੰਪਲਾਈਂਸ ਕਰਨੀ ਹੈ, ਸਾਡੀ ਇਹ ਡਿਊਟੀ ਬਣਦੀ ਹੈ ਕਿ ਅਸੀਂ ਡਿਊਟੀ ਬਾਉਂਡ ਹੈ। ਹਰ ਚੀਜ਼ ਨੂੰ ਟਾਈਮ ਚਾਹੀਦਾ, ਬਿਨਾਂ ਟਾਈਮ ਤੋਂ ਕੰਮ ਨਹੀਂ ਹੁੰਦਾ। ਮੈਂ ਸਿਸਟਮ ਨਾਲ ਕੰਮ ਕਰਨਾ ਤਾਂ ਉਹ ਮੈਨੂੰ ਵੈਲ ਬਿਫੋਰ ਟਾਈਮ ਮਿਲਣਾ ਚਾਹੀਦਾ ਹੈਗਾ, ਨਾ ਕਿ ਆਲ ਆਫ ਅ ਸਡਨ। ਹੁਣ ਦੇਖੋ, 31 ਅਕਤੂਬਰ ਲਾਸਟ ਡੇਟ ਹੈ ਜਿਹੜੀ ਆਪਣੇ ਰਿਟਰਨ ਭਰਨ ਦੀ ਵੀ ਤੇ ਆਪਣਾ ਆਡਿਟ ਕਰਨ ਦੀ ਵੀ। ਟੈਨਸ਼ਨ ਪੈਂਦੀ ਹੈ, ਦਿਨ ਰਾਤ ਜਾ ਕੇ ਕੰਮ ਕਰਨਾ ਪੈਂਦਾ। ਵਪਾਰ ਜਗਤ ਨੇ ਤਿਉਹਾਰਾਂ ਦੌਰਾਨ ਵਪਾਰ ਕਰਨਾ ਸੀ, ਉਹ ਕੰਪਲਾਈਂਸ ਹੀ ਕਰਦੇ ਰਹਿ ਗਏ, ਧੰਦਾ ਪਾਣੀ ਉਸ ਹਿਸਾਬ ਨਾਲ ਕਰ ਹੀ ਨਹੀਂ ਪਾਏ ਜੋ ਹੋਣਾ ਚਾਹੀਦਾ। ਸੋ ਇਹ ਬਿਫੋਰ ਟਾਈਮ ਔਰ ਪ੍ਰੋਪਰ ਟਾਈਮ ਤੇ ਹੋਵੇ ਤਾਂ ਕਿਸੇ ਨੂੰ ਦਿੱਕਤ ਨਹੀਂ ਆਊਗੀ।
ਪਿਛਲੇ ਮਹੀਨੇ ਦੀ ਗੱਲ ਕਰੀਏ ਸਤੰਬਰ ਦੀ, ਤਾਂ ਉਸ ਸਮੇਂ ਇੱਕ ਨਵਾਂ ਵਿਵਾਦ ਜਿਹੜਾ ਉਹ ਸੀਏ ਸਮਾਜ ਦੇ ਵਿੱਚ ਸਾਹਮਣੇ ਆਇਆ ਸੀ, ਜਿੱਥੇ ITR ਜਿਹੜੀ ਹੈ ਉਹ ਲੌਗਇਨ ਨਹੀਂ ਸੀ ਹੋ ਰਹੀ, ਉਹ ਫਾਈਲ ਨਹੀਂ ਸੀ ਹੋ ਰਹੀ। ਉਸ ਤੋਂ ਬਾਅਦ ਉਸ ਦੀ ਡੇਟ ਜਿਹੜੀ ਐਕਸਟੈਂਡ ਕੀਤੀ ਗਈ ਸੀ, ਤੇ ਉਸ ਤੋਂ ਬਾਅਦ ਹੁਣ ਇੱਕ ਨਵਾਂ ਮਸਲਾ ਜਿਹੜਾ ਉਹ ਸਾਹਮਣੇ ਆਇਆ, ਜਿੱਥੇ ਆਡਿਟ ਦੀ ਡੇਟ ਵੀ ਜਿਹੜੀ ਆ ਉਹ ਐਕਸਟੈਂਡ ਕੀਤੀ ਗਈ ਹੈ। ਤੇ ਸਾਰਾ ਜਿਹੜਾ ਵਿਸ਼ਾ ਹੈ ਉਹ ਚਰਚਾ ਕਰਾਂਗੇ। ਸਾਡੇ ਨਾਲ ਅੱਜ ਇਸੇ ਚੀਜ਼ ਦੇ ਮਾਹਰ ਸੀਏ ਦਿਨੇਸ਼ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਅੰਬਰਵੀਰ ਜੀ, ਬਹੁਤ ਬਹੁਤ ਧੰਨਵਾਦ।
ਤਾਂ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿਹੜੀ ਇਹ ਹੁਣ ਆਡਿਟ ਡੇਟ ਐਕਸਟੈਂਡ ਕੀਤੀ ਗਈ ਹੈ, ਕੀ ਫਾਇਦਾ ਇਸ ਦਾ ਹੋਣ ਵਾਲਾ ਹੈ ਕਾਰੋਬਾਰੀਆਂ ਨੂੰ ਜਾਂ ਕਹਿ ਲਓ ਸੀਏ ਸਾਰਿਆਂ ਨੂੰ ਜਿਹੜੇ ਨੇ?
ਤਾਂ ਰਿਟਰਨਾਂ, ਇਨਕਮ ਟੈਕਸ ਇੰਡੀਵਿਜੂਅਲ ਰਿਟਰਨਾਂ ਜਿਹੜੇ ਨਾਨ ਆਡਿਟ ਕੇਸ ਸੀਗੇ, ਉਹਦੀ ਲਾਸਟ ਡੇਟ ਸੀ 15 ਸਤੰਬਰ ਦੀ। ਪਰ ਇਹਦੀ ਭੂਮਿਕਾ 'ਚ ਜਾਵਾਂਗੇ ਤਾਂ ਸਾਡੇ already Punjab and Haryana High Court ਦੇ, ਆਨਰੇਬਲ ਹਾਈ ਕੋਰਟ ਦੀ ਜਜਮੈਂਟ ਸੀਗੀ ਵੀ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਹੈ, Central Board of Direct Taxes, ਵੀ ਉਹਨਾਂ ਨੂੰ ਜਿਹੜੀਆਂ ਆਪਣੀਆਂ ਫਾਰਮ ਤੇ ਯੂਟਿਲਿਟੀ ਹੈਗੀ ਇੱਕ ਅਪ੍ਰੈਲ ਨੂੰ ਦੇ ਦੇਣੀਆਂ ਚਾਹੀਦੀਆਂ, ਤਾਂ ਕਿ ਅਸੈਸੀ ਆਰਾਮ ਨਾਲ ਆਪਣੀਆਂ ਟੈਕਸ ਕੰਪਲਾਈਂਸ ਰਿਟਰਨ ਜਿਹੜੀਆਂ ਭਰ ਸਕਣ। ਅਨਫੋਰਚੂਨਟਲੀ ਇਸ ਵਾਰ ਕੀ ਹੋਇਆ, ਫਾਰਮ ਤਾਂ ਆ ਗਏ ਸੀਗੇ ਪਰ ਯੂਟਿਲਿਟੀਆਂ ਨਹੀਂ ਆ ਸਕੀਆਂ, ਤਾਂ ਡਿਪਾਰਟਮੈਂਟ ਨੇ suo motu individual income tax return ਦੀ ਡੇਟ, ਜਿਹੜੀ ਕਿ 31 ਜੁਲਾਈ ਹੁੰਦੀ ਹੈ ਨੋਨ ਆਡਿਟ ਕੇਸਿਸ ਦੀ, ਉਹ 15 ਸਤੰਬਰ ਸੂਓ ਮੋਟੋ ਕਰਤੀ। ਉਹ ਜਦੋਂ ਮੈਨੂੰ ਯਾਦ ਅੱਜ ਵੀ ਤੁਸੀਂ ਆਏ ਸੀ ਲਾਸਟ ਟਾਈਮ ਵੀ, ਤੇ 15 ਸਤੰਬਰ ਨੂੰ ਆਪਾਂ ਸ਼ਾਮ ਨੂੰ ਬੈਠੇ ਹੋਏ ਸੀਗੇ ਤੇ 5 ਦਿਨ ਦਾ ਪੋਰਟਲ ਚੱਲ ਨਹੀਂ ਰਿਹਾ ਸੀ, ਗਲਿਚਸ ਬਹੁਤ ਸੀਗੀਆਂ ਪੋਰਟਲ ਦੀਆਂ, ਇੱਕ ਇਨਬਿਲਟ ਐਸੀ ਪ੍ਰੋਬਲਮ ਚੱਲਦੀ ਪਈ ਸੀ। It is not only chartered account, advocate, every other professional who is submitting income tax returns, ਉਹਨੂੰ ਸਭ ਨੂੰ ਦਿੱਕਤ ਫੇਸ ਕਰਨੀ ਪੈ ਰਹੀ ਸੀ। ਉਸ ਦਿੱਕਤ ਦਾ ਨਤੀਜਾ ਸੀ ਕੀ ਸੀਗਾ? ਜਿਹੜਾ ਟੈਕਸ ਭਰਨਾ ਚਾਹੁੰਦਾ ਉਹ ਟੈਕਸ ਨਹੀਂ ਭਰ ਪਾ ਰਿਹਾ। ਲੱਕੀਲੀ 15 ਸਤੰਬਰ ਐਡਵਾਂਸ ਟੈਕਸ ਦੀ ਵੀ ਡੇਟ ਹੁੰਦੀ ਹੈ, ਉਹ ਐਡਵਾਂਸ ਟੈਕਸ ਨੂੰ ਲੋਕੀ ਭਰ ਪਏ। ਸਭ ਨੂੰ ਵਿਆਜ ਮੇਰੇ ਖਿਆਲ 29 30 ਲੱਖ ਰੁਪਏ ਦਾ ਵਿਆਜ ਦੇ ਪੈ ਗਿਆ। ਚਲੋ 15 ਦੀ ਸਮੱਸਿਆ ਸੀਗੀ ਤਾਂ ਗੌਰਮੈਂਟ ਨੂੰ ਵੀ ਲੱਗਿਆ ਚਲੋ ਪੋਰਟਲ ਨਹੀਂ ਚੱਲਦਾ, ਗੌਰਮੈਂਟ ਨੇ ਇੱਕ ਦਿਨ ਐਕਸਟੈਂਡ ਕਰਕੇ ਉਹਨੂੰ 16 ਕਰਤੀ।
ਬਿਲਕੁਲ ਜੀ।
ਹੁਣ ਦੇਖੋ, ਸਾਡੇ ਲਾਅ ਦੇ ਹਿਸਾਬ ਨਾਲ, ਇਨਕਮ ਟੈਕਸ ਐਕਟ ਦੇ ਹਿਸਾਬ ਨਾਲ ਚੱਲੀਏ ਤਾਂ ਜੇ ਮੈਂ ਪੁਰਾਣਾ ਸਿਸਟਮ ਦੱਸਾਂ, 31 ਜੁਲਾਈ ਨੋਨ ਆਡਿਟ ਕੇਸ ਦੀ ਇਨਕਮ ਟੈਕਸ ਰਿਟਰਨ ਦੀ ਡੇਟ ਹੁੰਦੀ ਹੈ। ਉਸ ਤੋਂ 2 ਮਹੀਨੇ ਬਾਅਦ ਅਗਸਤ 30 ਸਤੰਬਰ ਹੁੰਦੀ ਹੈ ਆਡਿਟ ਕਰਵਾਉਣ ਦੀ date, every type of company audit, trust audit, every type of audit.
ਬਿਲਕੁਲ ਜੀ।
ਔਰ ਉਸ ਤੋਂ ਇੱਕ ਮਹੀਨੇ ਬਾਅਦ ਰਿਟਰਨ ਦੀ ਡੇਟ। ਰਿਟਰਨ ਦੀ ਡੇਟ ਹੋ ਗਈ, ਇਹਦਾ ਮਤਲਬ 31 ਅਕਤੂਬਰ।
ਬਿਲਕੁਲ ਜੀ।
ਇਨਕਮ ਟੈਕਸ ਐਕਟ ਪ੍ਰਿਸਕ੍ਰਾਈਬ ਕੀਤਾ ਗਿਆ ਹੈ, ਲਾਅ ਦੇ ਵਿੱਚ ਲਿਖਿਆ ਗਿਆ ਬਕਾਇਦਾ, ਇਨਕਮ ਟੈਕਸ ਰਿਟਰਨ ਦੀ ਡੇਟ, ਆਡਿਟਡ ਰਿਟਰਨ ਜਦੋਂ ਭਰਨੀ ਹੈ ਉਸ ਤੋਂ ਇੱਕ ਮਹੀਨਾ ਪਹਿਲਾਂ ਤੁਹਾਨੂੰ ਸਪੈਸੀਫਾਈਡ ਇਹ ਆਡਿਟ ਕਰਾਣੀ ਪੈਂਦੀ ਹੈਗੀ। ਇਹਦਾ ਮਤਲਬ ਜੇ ਮੈਂ 31 ਅਕਤੂਬਰ ਰਿਟਰਨ ਭਰਿਆ ਤਾਂ ਲਾਸਟ ਡੇਟ ਆਡਿਟ ਦੀ ਹੋਊਗੀ 30 ਸਤੰਬਰ। ਪਰ ਜੇ ਆਪਾਂ 16 ਸਤੰਬਰ ਤੱਕ ਐਕਸਟੈਂਸ਼ਨ ਰੱਖੀ ਹੈਗੀ ਹੈ ਇੰਡੀਵਿਜੂਅਲ ਰਿਟਰਨ ਦੀ ਜਾਂ ਅਦਰ ਰਿਟਰਨਸ ਪਾਰਟਨਰਸ਼ਿਪ ਫਰਮਸ ਜਾਂ ਕਿਸੇ ਦੀ ਹੈਗੀ ਜਿਹੜੇ ਆਡਿਟ ਦੇ ਵਿੱਚ ਨਹੀਂ ਆਉਂਦੇ, ਜੇ ਉਹ 16 ਸਤੰਬਰ ਹੋ ਗਈ ਤਾਂ ਜੇ ਮੈਂ 2 ਮਹੀਨੇ ਦਾ ਇਨੀਸ਼ੀਅਲੀ ਗੈਪ ਲੈ ਕੇ ਚੱਲਾਂ ਤਾਂ ਇਹ 16 ਨਵੰਬਰ ਹੀ ਬਣਨੀ ਚਾਹੀਦੀ ਹੈ।
ਬਿਲਕੁਲ ਜੀ।
ਨਹੀਂ, ਮਹਿਕਮੇ ਨੇ ਉਦੋਂ ਨਹੀਂ ਕੀਤੀ। ਉਸ ਤੋਂ ਬਾਅਦ ਓਬਵੀਅਸਲੀ ਦੇਖੋ, ਜੇ ਤੁਸੀਂ ਸੋਚੋ ਵੀ 14 ਦਿਨ ਦੇ ਹਿਸਾਬ ਨਾਲ ਸਾਰੀ ਆਡਿਟ ਹੋ ਸਕਦੀ ਹੈ, ਇਹ ਸੋਚ ਕੇ ਵੀ ਮੇਰੇ ਖਿਆਲ ਇੱਕ ਬਚਕਾਨੀ ਜਿਹੀ ਗੱਲ ਲੱਗਦੀ ਹੈ ਮੈਨੂੰ। ਅਲਟੀਮੇਟਲੀ ਕੀ ਹੋਇਆ? ਬਹੁਤ ਸਾਰੀ ਐਸੋਸੀਏਸ਼ਨ ਨੇ, ਬਹੁਤ ਸਾਰੀ ਵਪਾਰਿਕ ਜਥੇਬੰਦੀਆਂ ਨੇ, ਪ੍ਰੋਫੈਸ਼ਨਲ ਜਥੇਬੰਦੀਆਂ ਨੇ high court, honourable high court 'ਚ ਰਿਟ ਲਗਾਈ, ਜਿਹ 'ਚ Punjab and Haryana high court, Gujarat, Karnataka, ਸਭ ਪਾਸੇ ਦਿੱਲੀ ਰਿਟ ਲੱਗੀ ਵੀ ਜਿਹੜੀ ਆਡਿਟ ਦੀ ਡੇਟ ਹੈਗੀ ਹੈ ਕਾਈਂਡਲੀ ਸਾਨੂੰ ਓਨਾ ਟਾਈਮ ਦਿੱਤਾ ਜਾਵੇ ਤਾਂ ਕਿ ਜੋ ਸਰਕਾਰ ਨੇ ਜਾਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਸਾਡੇ ਤੇ ਜ਼ਿੰਮੇਵਾਰੀ ਲਗਾਈ, ਅਸੀਂ ਉਹਨੂੰ ਸਹੀ ਢੰਗ ਨਾਲ ਕਰੀਏ, ਉਹਦੀ ਕੰਪਲਾਈਂਸ ਕਰਕੇ ਦੇ ਸਕੀਏ। ਅਨਫੋਰਚੂਨੇਟ ਪਾਰਟ ਸੀਗਾ, ਮੈਨੂੰ ਅੱਜ ਵੀ ਯਾਦ ਹੈ, I think honourable Gujarat High Court, ਇਹ ਹਾਈ ਕੋਰਟਸ ਦੀ ਆਪਣੀ ਆਨਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਹੀ ਜਿਹੜੀ ਸੀਗੀ ਉਹ ਜਿਹੜੀ ਆਡਿਟ ਦੀ ਜਿਹੜੀ ਡੇਟ ਹੈਗੀ ਹੈ ਉਹ 30 ਸਤੰਬਰ ਤੋਂ 31 ਅਕਤੂਬਰ ਕਰ ਦਿੱਤੀ ਗਈ।
ਬਿਲਕੁਲ ਜੀ।
ਅਗੇਨ ਅਨਫੋਰਚੂਨੇਟ ਪਾਰਟ ਕੀ ਕੀ ਉਹ ਰਿਸੀਵ ਵਿੱਚ ਸੀਗਾ, ਤੁਸੀਂ ਦੇਖੋ ਲਾਅ ਦੇ ਵਿੱਚ ਜਿਹੜੀ ਡੇਟ ਪ੍ਰਿਸਕ੍ਰਾਈਬ ਹੈ ਇਨਕਮ ਟੈਕਸ ਰਿਟਰਨ ਦੀ ਪ੍ਰਿਸਕ੍ਰਾਈਬ ਹੈ in case of audit is 31st October. ਉਹਦੇ 'ਚ ਇਹ ਲਿਖਿਆ ਗਿਆ ਕਿ ਆਡਿਟ ਤੁਹਾਡੀ ਕਦੋਂ ਹੋਣੀ ਚਾਹੀਦੀ ਹੈ? 1 month before the date of submission of return.
ਬਿਲਕੁਲ ਜੀ।
ਹੁਣ ਜੇ 31 ਅਕਤੂਬਰ ਮੇਰੀ ਬਣਦੀ ਪਈ ਆਡਿਟ ਡੇਟ, ਤਾਂ ਬਾਈ ਡਿਫਾਲਟ ਹੀ ਡੇਟ ਜਿਹੜੀ ਮੇਰੀ ਬਣਦੀ ਹੈ ਰਿਟਰਨ ਦੀ ਕੀ ਬਣੂਗੀ ਜੀ? ਉਹ ਬਣੂਗੀ 30 ਨਵੰਬਰ।
Unfortunately, that was not extended. As the matter was in the process with the honorable different high courts, I think last ਜਿਹੜੀ ਗੁਜਰਾਤ, ਆਨਰੇਬਲ ਗੁਜਰਾਤ ਹਾਈ ਕੋਰਟ, ਬਹੁਤ ਸੋਹਣਾ ਉੱਥੇ ਐਕਸਪਲੇਨ ਕੀਤਾ ਗਿਆ। ਜੱਜ ਸਾਹਿਬ, ਮਤਲਬ ਮੈਂ ਇਦਾਂ ਦੇ ਜਦੋਂ ਵੀ ਅਸੀਂ ਕੋਈ ਲਾਈਵ ਜਾਂ ਇੱਦਾਂ ਦੀ ਕੋਈ ਸੁਣਦੇ ਹਾਂ ਤਾਂ ਕਾਫੀ ਅੱਛਾ ਫੀਲ ਹੁੰਦਾ। ਸਾਡੀ ਜਿਹੜੀ ਪਰਸਨੈਲਿਟੀਜ਼ ਹੈਗੇ, ਸਾਡੀ ਆਨਰੇਬਲ ਜੁਡੀਸ਼ਰੀ ਸਿਸਟਮ ਸਾਡਾ ਜਿਹੜਾ ਹੈਗਾ ਵੀ ਉਹਨਾਂ ਨੇ ਬਹੁਤ ਅੱਛਾ ਐਕਸਪਲੇਨ ਕੀਤਾ ਵੀ ਜੇ ਆਪਾਂ ਲਿਖਿਆ ਹੋਇਆ ਆਪਣੇ ਐਕਟ ਦੇ ਅੰਦਰ ਆਡਿਟ ਦੀ ਡੇਟਸ ਪ੍ਰਿਸਕ੍ਰਾਈਬ ਨਹੀਂ, ਉਹ ਤਾਂ ਲਿਖਿਆ ਗਿਆ 1 month before the due date of submission of ITR। ਜੇ 31 ਅਕਤੂਬਰ ਕੀਤੀ ਹੈ ਤਾਂ 1 ਮੰਥ ਬਿਫੋਰ, ਤਾਂ ਇਹਦਾ ਮਤਲਬ ਤਾਂ 30 ਨਵੰਬਰ ਬਣਦੀ ਹੈ। ਤੁਸੀਂ ਅਲਟੀਮੇਟਲੀ ਇਹਦੀ 30 ਨਵੰਬਰ ਦੀ ਨੋਟੀਫਿਕੇਸ਼ਨ ਕੱਢੋ। I think ਉਹ 13 14 ਤਰੀਕ ਦੀ ਹੋਣੀ ਹੈ ਗੁਜਰਾਤ ਹਾਈ ਕੋਰਟ ਦੀ, ਆਨਰੇਬਲ ਹਾਈ ਕੋਰਟ ਦੀ। 14 ਤਰੀਕ ਕਰਦੇ ਕਰਦੇ ਇਹ ਤਰੀਕ 28 ਨੂੰ ਮੇਰੇ ਖਿਆਲ ਸੁਣਵਾਈ ਸੀ Honourable Punjab and Haryana High Court। Department counsel ਨੇ ਉੱਥੇ ਕਿਹਾ ਸੀ ਅਸੀਂ ਕੰਮ ਉਹ ਪ੍ਰੋਸੈਸ ਲੱਗੇ ਆ, that is under process, honourable court ਨੇ ਜੋ ਡਾਇਰੈਕਸ਼ਨ ਦਿੱਤੀਆਂ ਅਸੀਂ ਉਹਨੂੰ ਫੋਲੋ ਕਰਾਂਗੇ ਤੇ ਡਿਊ ਕੋਰਸ ਦੇ ਵਿੱਚ ਆ ਜਾਏਗਾ। ਅਨਫੋਰਚੂਨੇਟਲੀ ਉਹ ਜਿਹੜਾ ਆਉਣਾ ਚਾਹੀਦਾ ਡਿਊ ਕੋਰਸ ਨਹੀਂ ਆਇਆ। ਤੁਸੀਂ ਜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਅਗਰ ਤੁਸੀਂ ਉਹ ਸੁਣਵਾਈ ਦੇਖੀ ਹੋਵੇ ਜਾਂ ਸੁਣੀ ਹੋਵੇ, ਮੈਡਮ ਉੱਥੇ ਆਪਣੇ ਆਨਰੇਬਲ ਜੱਜ ਸਾਹਿਬਾ ਜਿਨ੍ਹਾਂ ਨੇ ਬਹੁਤ ਅੱਛਾ ਐਕਸਪਲੇਨ ਕੀਤਾ ਵੀ ਤੁਸੀਂ ਅਸੈਸੀਜ਼ ਨੂੰ, ਪ੍ਰੋਫੈਸ਼ਨਲਸ ਨੂੰ ਇੱਕ ਐਸੇ ਭਰਮ ਦੇ ਵਿੱਚ ਰੱਖ ਕੇ ਚੱਲਦੇ ਪਏ ਹੈਗੇ ਹੋ ਵੀ ਜੇ ਤੁਹਾਨੂੰ ਆਲਰੇਡੀ ਡਾਇਰੈਕਸ਼ਨ ਮਿਲ ਚੁੱਕੀ ਹੈ ਆਨਰੇਬਲ ਗੁਜਰਾਤ ਹਾਈ ਕੋਰਟ ਤੋਂ, ਤਾਂ ਉਹਨੂੰ ਕੰਪਲਾਈ ਕਰੋ। ਉਹ ਕੰਪਲਾਈਂਸ ਕਿਉਂ ਨਹੀਂ ਹੋ ਪਾ ਰਹੀ? ਤੇ ਉਸੇ ਦਿਨ ਕਿਹਾ ਗਿਆ ਤੁਸੀਂ ਐਂ ਕਰੋ, ਤੁਸੀਂ ਦੁਪਹਿਰ ਤੱਕ ਕੋਰਟ ਐਡਜਰਨ ਕਰਦੇ ਹਾਂ ਅਸੀਂ, ਉਸ ਤੋਂ ਬਾਅਦ ਤੁਸੀਂ ਇਹ ਆਰਡਰ ਦੀ ਕਾਪੀ ਲੈ ਕੇ ਆਓ। ਡਿਪਾਰਟਮੈਂਟ ਕੌਂਸਲ ਫਿਰ ਆਏ ਤਾਂ ਫਿਰ ਉਹਨਾਂ ਨੇ ਇਹ ਕਿਹਾ ਜੀ ਹਜੇ ਅਸੀਂ ਸਾਡਾ ਪ੍ਰੋਸੈਸ ਚੱਲਦਾ ਪਰ ਅਸੀਂ ਇਹ ਕਰ ਦਾਂਗੇ। ਮੈਨੂੰ ਅੱਜ ਵੀ ਯਾਦ, ਦੇਖੋ ਜੀ, ਉਸ ਤੋਂ ਅਗਲੇ ਦਿਨ ਪ੍ਰੈਕਟੀਕਲੀ ਜਾਂ ਸ਼ਾਮ ਤੱਕ ਪ੍ਰੈਸ ਰਿਲੀਜ਼ ਆਈ ਜਿਸ 'ਚ ਲਿਖਿਆ ਗਿਆ ਵੀ ਜਿਹੜੀ ਆਡਿਟ ਦੀ ਅਸੀਂ ਡੇਟ ਹੈਗੀ ਹੈ, ਆਪਣਾ ਰਿਟਰਨ ਦੀ ਡੇਟ ਹੈਗੀ ਹੈ, ਜਿਹੜੀ ਕਿ 31 ਅਕਤੂਬਰ ਹੁਣ ਚੱਲਦੀ ਪਈ ਸੀਗੀ, ਉਹਨੂੰ ਅਸੀਂ 3 ਨਵੰਬਰ ਕਰਦੇ ਪਏ ਹਾਂ। ਐਂਡ ਜਿਹੜੀ ਆਡਿਟਡ ਰਿਪੋਰਟ ਸਬਮਿਸ਼ਨ ਦੀ ਲਾਸਟ ਡੇਟ ਹੈਗੀ ਹੈ, ਉਹ ਅਸੀਂ ਕਰਦੇ ਹੈਗੇ ਹਾਂ 10 ਨਵੰਬਰ। It is all done because of the directions being given by the honorable courts, Gujarat High Court, Punjab Haryana High Court, Delhi ਚ ਵੀ ਚੱਲ ਰਿਹਾ ਮੈਟਰ, ਅੱਜ ਵੀ ਮੈਟਰ ਹੈ ਟ੍ਰਾਂਸਫਰ ਪ੍ਰਾਈਸਿੰਗ ਦਾ ਲਿਟੀਗੇਸ਼ਨ ਦਾ ਮੈਟਰ ਚੱਲਦਾ ਪਿਆ।
Punjab,
ਨਾਟ ਦਿੱਲੀ ਟ੍ਰਾਂਸਫਰ ਪ੍ਰਾਈਸਿੰਗ ਦੀ ਵੀ ਰਿਪੋਰਟ ਜਿਹੜੀ ਹੈਗੀ ਹੈ ਉਹ ਬੇਸਿਕਲੀ ਜਾਣੀ ਚਾਹੀਦੀ ਹੈ 10 ਨਵੰਬਰ ਤੱਕ, ਰਿਟਰਨ ਅਕੋਰਡਿੰਗਲੀ ਅੱਗੇ ਐਕਸਟੈਂਡ ਹੋਣੀ ਚਾਹੀਦੀ ਹੈ। ਬਟ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਹੈਗਾ, ਮੇਰੀ ਰਿਕੁਐਸਟ ਵੀ ਇਹੀ ਹੈ ਡਿਪਾਰਟਮੈਂਟਲ ਅਥਾਰਟੀਜ਼ ਨੂੰ, ਦੇਖੋ, we are here to comply every regulation which is prescribed in the Income Tax Act. ਔਰ ਅਸੀਂ ਬਿਲਕੁਲ ਮਿਹਨਤ ਨਾਲ ਕਰਦੇ, ਡੇ ਨਾਈਟ ਕੰਮ ਕਰਦੇ ਹਾਂ ਅਸੀਂ ਸਾਰੇ ਮਿਲ ਕੇ। ਸਾਡਾ ਕਿਸੇ ਵੀ ਪਾਸੇ ਇਹ ਮੰਤਵ ਨਹੀਂ ਸੀਗਾ ਵੀ ਕਿਸੇ ਪਾਸੇ ਅਸੀਂ ਕੋਈ ਰੋਲਾ ਰੱਪਾ ਪਾਈਏ ਤਾਂ ਕੁਛ ਇੱਦਾਂ ਦਾ ਕੰਮ ਹੋਵੇ। ਐਵਰੀ ਪ੍ਰੋਫੈਸ਼ਨਲ ਐਸੋਸੀਏਸ਼ਨ ਨੂੰ ਦੇਖੋ ਕਿੰਨਾ ਨੁਕਸਾਨ ਹੋਵੇ ਵਪਾਰ ਜਗਤ ਨੂੰ। ਦੀਵਾਲੀ ਦਾ ਤਿਉਹਾਰ, ਸਾਰੇ ਸਾਡੇ ਫੈਸਟੀਵਲ ਹਿੰਦੂਆਂ ਦੇ ਜਿੰਨੇ ਪੈਂਦੇ, ਸਾਰੇ ਫੈਸਟੀਵਲ ਸਾਡੇ ਸੀਗੇ ਅਕਤੂਬਰ 'ਚ। ਕੀ ਜਾਂਦਾ ਜੇ ਡਿਪਾਰਟਮੈਂਟ ਪਹਿਲਾਂ ਹੀ ਇਹਨੂੰ ਲੈ ਕੇ ਚੱਲਦਾ 15 ਨਵੰਬਰ, ਕੀ ਫਰਕ ਪੈਂਦਾ? ਅਸੀਂ ਤਿਉਹਾਰ ਵੀ ਇੰਜੋਏ ਕਰਦੇ, ਵਪਾਰੀ ਤਿਉਹਾਰ ਇੰਜੋਏ ਕਰਦੇ, ਜਨਤਾ ਆਪਣਾ ਤਿਉਹਾਰ ਡਟ ਕੇ ਇੰਜੋਏ ਕਰਦੀ। ਉਹ ਤਿਉਹਾਰ ਦਾ ਟਾਈਮ ਪੀਰੀਅਡ ਵੀ ਨਿਕਲ ਗਿਆ। ਜਿਹੜੀ ਕੱਲ੍ਹ ਇਹਨਾਂ ਨੇ ਪ੍ਰੈਸ ਰਿਲੀਜ਼ ਕੀਤੀ ਹੈ, ਮੈਨੂੰ ਤਾਂ ਉਹਦੇ ਮਾਇਨੇ ਨਹੀਂ ਸਮਝ ਆਇਆ। ਫਿਰ ਤਾਂ ਮੈਨੂੰ ਕਹਾਵਤ ਚੇਤੇ ਆਉਂਦੀ ਹੈ, ਬਿਨ ਮਾਂਗੇ ਮੋਤੀ ਮਿਲੇ, ਮਾਂਗੇ ਮਿਲੇ ਨਾ ਭੀਖ। ਸੱਚਾਈ ਇਹੀ ਬਣਦੀ ਅਲਟੀਮੇਟਲੀ ਦੇਖਿਆ ਜਾਵੇ। ਅਲਟੀਮੇਟਲੀ ਲੇਟ ਆਏ ਪਰ ਦੇਰ ਆਏ ਦਰੁਸਤ ਆਏ, because ਅਗਰ ਅਸੀਂ ਡਾਟਾ ਵੀ ਲੈ ਕੇ ਚੱਲੀਏ ਤਾਂ ਬਹੁਤ ਸਾਰੀ ਜਿਹੜੀ ਰਿਟਰਨਸ ਹੈ ਪੈਂਡਿੰਗ ਆ, we still are in the process of doing conducting audit. ਸਾਡੀ ਤਾਂ ਬਸ ਇਹੀ ਇੱਕ ਗੁਜ਼ਾਰਿਸ਼ ਹੈਗੀ ਵੀ ਇਹ ਜਿਹੜੀ ਇਸ ਵਾਰ ਅਸੀਂ ਸਾਰਿਆਂ ਨੇ ਸਮੱਸਿਆ ਫੇਸ ਕੀਤੀ ਹੈ, ਇਹ ਹਮੇਸ਼ਾ ਇੱਦਾਂ ਨਹੀਂ ਹੋਣੀ ਚਾਹੀਦੀ। Why we have to move to the honourable courts? Law ਦੀ ਇੱਕ ਕੰਪਲਾਈਂਸ ਹੈਗੀ ਹੈ, ਉਸ ਕੰਪਲਾਈਂਸ ਦੇ ਸਿਸਟਮ ਦੇ ਹਿਸਾਬ ਨਾਲ ਚੱਲਿਆ ਜਾਵੇ। ਜੇ ਤੁਸੀਂ already date income tax individual extend ਕੀਤੀ, ਬਾਈ ਡਿਫਾਲਟ ਅੱਗੇ ਐਕਸਟੈਂਸ਼ਨ ਪਾ ਦਿਓ ਤਾਂ ਕਿ ਸਾਰੇ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਸਕਣ।
ਸਰ, ਜਿਹੜੀ ਇਹ ਤਰੀਕ ਹੁਣ 10 ਸਤੰਬਰ, 10 ਦਸੰਬਰ 2025 ਕੀਤੀ ਗਈ ਹੈ, ਤਾਂ ਇਹ ਕੀ ਆਡਿਟ ਕੰਪਨੀਜ਼ ਵਾਸਤੇ ਹੈ ਜਾਂ ਹੋਰ ਜਿਹੜੇ ਕੇਸ, ਯਾਨੀ ਕਿ ਟ੍ਰਾਂਸਫਰ ਪ੍ਰਾਈਸਿੰਗ ਵਗੈਰਾ ਵਾਲੇ ਕੇਸ ਵੀ ਇਸ ਦੇ ਵਿੱਚ ਇੰਕਲੂਡ ਹੋਣਗੇ?
ਹਾਂ, ਮੈਂ ਉਹ ਥੋੜੀ 30 ਨਵੰਬਰ ਕੀ ਬੇਸਿਕਲੀ ਉਹ ਇੰਡੀਵਿਜੂਅਲ ਰਿਟਰਨ ਦੀ ਜਿਹੜੀ ਆਡਿਟਡ ਕੇਸ ਹੈਗੀ ਹੈ, not individual, partnership firm, companies, ਉਹ it is all going to 10 ਦਸੰਬਰ, ਕਿਉਂਕਿ 10 ਨਵੰਬਰ ਦੀ ਡੇਟ ਹੋ ਗਈ ਆਡਿਟ ਤੇ ਉਹ 30 ਦਿਨ ਦੇ ਹਿਸਾਬ ਨਾਲ ਅਲਟੀਮੇਟਲੀ ਉਹ ਬਣ ਜਾਣੀ 10 ਦਸੰਬਰ। ਹਾਂ, ਇਹ 'ਚ ਐਜ਼ ਆਫ now ਹਜੇ ਮੇਰੇ ਕੋਲ ਇੱਕ ਦਿੱਲੀ ਹਾਈ ਕੋਰਟ 'ਚ ਹੀਅਰਿੰਗ ਚੱਲ ਰਹੀ ਸੀ, ਦੁਪਹਿਰ ਨੂੰ ਹੀਅਰਿੰਗ ਸੀਗੀ। ਹਜੇ ਮੈਨੂੰ ਉਸ ਚੀਜ਼ ਇਹ ਨਹੀਂ ਪਤਾ ਵੀ ਉਹਦੀ ਹੀਅਰਿੰਗ ਦਾ ਫੈਸਲਾ ਕੀ ਆਇਆ ਹੈਗਾ। That all depends. Otherwise ਜਿਹੜਾ ਟ੍ਰਾਂਸਫਰ ਪ੍ਰਾਈਸਿੰਗ ਉਹ 31 ਅਕਤੂਬਰ ਹੀ as of now, subject to ਵੀ ਜਿਹੜੀ ਆਨਰੇਬਲ ਦਿੱਲੀ ਹਾਈ ਕੋਰਟ ਜਿਹੜਾ ਚੱਲਦਾ ਪਿਆ ਹੈਗਾ, ਜੇ ਉਹਦਾ ਕੋਈ ਆਰਡਰ ਆ ਜਾਂਦਾ ਹੈ and they extend that, then ਉਹ ਐਕਸਟੈਂਸ਼ਨ ਅਲਟੀਮੇਟਲੀ ਪ੍ਰੈਸ ਰਿਲੀਜ਼ ਜਾਂ ਫਰਦਰ ਨੋਟੀਫਿਕੇਸ਼ਨ CBDT ਵੱਲੋਂ ਆ ਜਾਏਗੀ।
ਸਰ, ਜਿਸ ਤਰੀਕੇ ਨਾਲ ਬਾਰ-ਬਾਰ ਤਰੀਕਾਂ ਵਧਾਉਣ ਦੀ ਬਜਾਏ ਜੇਕਰ ਜਿਹੜਾ ਇਹ ਅਦਾਰਾ ਹੈ, ਹੈ ਨਾ, ਉਹ ਅਗਲੇ ਸਾਲ ਤੋਂ ਪਹਿਲਾਂ ਹੀ ਆਡਿਟ ਡੇਟ ਉਸ ਤਰੀਕੇ ਨਾਲ ਰੱਖੇ ਤਾਂ ਕੀ ਲੱਗਦਾ ਵੀ ਸਭ ਵਾਸਤੇ ਬੈਨੀਫੀਸ਼ੀਅਲ ਨਹੀਂ ਹੋਏਗਾ ਇਹ ਚੀਜ਼?
ਦੇਖੋ, ਜਦੋਂ ਲਾਅ 'ਚ ਕੋਈ ਵੀ ਡੇਟ ਪ੍ਰਿਸਕ੍ਰਾਈਬ ਹੈਗੀ ਹੈ, ਲਾਅ ਬਣਾਇਆ, ਦੇਖੋ ਸਾਡੇ ਅਥਾਰਟੀ, ਇਨਕਮ ਟੈਕਸ ਅਥਾਰਟੀਜ਼ ਨੇ, Central Board of Direct Taxes, ਅਸੀਂ ਉਹਨੂੰ ਫੋਲੋ ਕਰਦੇ ਹਾਂ, ਅਸੀਂ ਉਹਦੀ ਕੰਪਲਾਈਂਸ ਕਰਾਉਂਦੇ ਹੈਗੇ ਹਾਂ। ਮੇਰੀ ਤਾਂ ਇਹੀ ਗੁਜ਼ਾਰਿਸ਼ ਹੈਗੀ ਹੈ ਅਥਾਰਟੀਜ਼ ਨੂੰ, ਜੋ ਵੀ ਤੁਸੀਂ ਕਰ ਰਹੇ ਹੋ ਅਸੀਂ ਉਹਦੀ ਕੰਪਲਾਈਂਸ ਕਰਨੀ ਹੈ, ਸਾਡੀ ਇਹ ਡਿਊਟੀ ਬਣਦੀ ਹੈ ਕਿ ਅਸੀਂ ਡਿਊਟੀ ਬਾਉਂਡ ਹੈ। ਕਾਈਂਡਲੀ ਤੁਸੀਂ ਜੇ ਕਿਸੇ ਪਾਸੇ ਕੋਈ ਐਕਸਟੈਂਸ਼ਨਸ ਕਰਦੇ ਹੋ, ਤੁਸੀਂ ਆਪਣੇ ਹੀ ਬਣਾਏ ਹੋਏ ਕਾਨੂੰਨ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੀਆਂ ਜਿਹੜੀਆਂ ਕੰਪਲਾਈਂਸਸ ਹੈਗੀਆਂ ਉਸ ਲੈਵਲ ਤੇ ਕਰੋ ਤਾਂ ਕਿ ਸਰਕੂਲਰ, ਪ੍ਰੈਸ ਰਿਲੀਜ਼ ਜਾਂ ਨੋਟੀਫਿਕੇਸ਼ਨ ਉਸੇ ਦਾਇਰੇ ਦੇ ਹਿਸਾਬ ਨਾਲ ਆਉਣ। ਜੇ ਟਾਈਮਲੀ ਸਭ ਨੂੰ ਪਤਾ ਹੋਵੇ ਤਾਂ ਵਰਕਿੰਗ ਵੀ ਉਸੇ ਹਿਸਾਬ ਨਾਲ ਪਲਾਨ ਹੁੰਦੀ ਹੈਗੀ ਹੈ। ਹਰ ਚੀਜ਼ ਨੂੰ ਟਾਈਮ ਚਾਹੀਦਾ, ਬਿਨਾਂ ਟਾਈਮ ਤੋਂ ਕੰਮ ਨਹੀਂ ਹੁੰਦਾ। ਮੈਂ ਸਿਸਟਮ ਨਾਲ ਕੰਮ ਕਰਨਾ ਤਾਂ ਉਹ ਮੈਨੂੰ ਵੈਲ ਬਿਫੋਰ ਟਾਈਮ ਮਿਲਣਾ ਚਾਹੀਦਾ ਹੈਗਾ, ਨਾ ਕਿ ਆਲ ਆਫ ਅ ਸਡਨ। ਹੁਣ ਦੇਖੋ, 31 ਅਕਤੂਬਰ ਲਾਸਟ ਡੇਟ ਹੈ ਜਿਹੜੀ ਆਪਣੇ ਰਿਟਰਨ ਭਰਨ ਦੀ ਵੀ ਤੇ ਆਪਣਾ ਆਡਿਟ ਕਰਨ ਦੀ ਵੀ। ਔਰ ਜੇ ਮੈਂ ਹੁਣ ਜੇ ਲੈ ਕੇ ਚੱਲ ਰਿਹਾ, ਕੱਲ ਪ੍ਰੈਸ ਰਿਲੀਜ਼ ਆਈ ਹੈ, ਤੇ ਇਹਦੇ ਮਾਇਨੇ ਆਪਣੀ ਖਤਮ ਹੋ ਜਾਂਦੇ ਨਾ। Had it be before of time, ਬਹੁਤ ਸਾਰੇ ਦੇਖੋ ਹੈਲਥ ਕਿੰਨੀ ਇਫੈਕਟ ਹੁੰਦੀ ਹੈਗੀ ਹੈ, ਟੈਨਸ਼ਨ ਪੈਂਦੀ ਹੈ, ਦਿਨ ਰਾਤ ਜਾ ਕੇ ਕੰਮ ਕਰਨਾ ਪੈਂਦਾ। ਵਪਾਰ ਜਗਤ ਨੇ ਤਿਉਹਾਰਾਂ ਦੌਰਾਨ ਵਪਾਰ ਕਰਨਾ ਸੀ, ਉਹ ਕੰਪਲਾਈਂਸ ਹੀ ਕਰਦੇ ਰਹਿ ਗਏ, ਧੰਦਾ ਪਾਣੀ ਸਭ ਨਾ ਕਰ ਹੀ ਨਹੀਂ ਪਾਏ ਜੋ ਹੋਣਾ ਚਾਹੀਦਾ। ਸੋ ਇਹ ਬਿਫੋਰ ਟਾਈਮ ਔਰ ਪ੍ਰੋਪਰ ਟਾਈਮ ਤੇ ਹੋਵੇ ਤਾਂ ਕਿਸੇ ਨੂੰ ਦਿੱਕਤ ਨਹੀਂ ਆਊਗੀ। And being the citizen of India, ਅਸੀਂ ਜੋ ਸਾਡੇ ਉੱਤੇ ਜੋ ਵੀ ਡਿਊਟੀ ਲੱਗਦੀ ਹੈ, ਅਸੀਂ ਹਮੇਸ਼ਾ ਐਜ਼ ਪ੍ਰੋਫੈਸ਼ਨਲ ਤਿਆਰ ਹੈ ਉਸ ਕੰਪਲਾਈਂਸ ਨੂੰ ਕਰਨ ਲਈ।
ਸਰ, ਹੁਣ ਜਿਵੇਂ 10 ਤਰੀਕ ਜਿਹੜੀ ਹੈ 10 ਦਸੰਬਰ ਹੋਈ ਹੈ, ਇਹ ਤੁਹਾਡੇ ਤੇ ਤੁਹਾਡੀ ਜਿਹੜੀਆਂ ਕੰਪਨੀਜ਼ ਉਹਨਾਂ ਵਾਸਤੇ ਕਿਸ ਤਰੀਕੇ ਨਾਲ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ? ਖੁਸ਼ੀ ਵਾਲੀ ਚੀਜ਼ ਹੈ ਜਾਂ ਇੱਕ ਹੋਰ ਨਵੀਂ ਟੈਨਸ਼ਨ ਜਿਹੜੀ ਹੈ ਉਹ ਪੈਂਦੀ ਹੋਈ ਨਜ਼ਰ ਆ ਰਹੀ ਹੈ ਕਿ ਸਮਾਂ ਵੱਧ ਗਿਆ, ਉਹ ਕਿਤੇ ਨਾ ਕਿਤੇ ਬੰਦਾ ਰਿਲਾਇਬਲ ਕਰਨ ਲੱਗ ਜਾਂਦਾ ਵੀ ਸਮਾਂ ਵਧਿਆ, ਆਪਾਂ ਬਾਅਦ ਚ ਕਰ ਲਾਂਗੇ?
ਨਹੀਂ, ਐਸਾ ਨਹੀਂ। ਮੈਂ ਕਹੂੰਗਾ, ਦੇਖੋ, ਇਹ ਇੱਕ ਅੱਛਾ ਸਟੈਪ ਹੈ ਜਿਹੜੀ 30 ਦਿਨ ਦਾ ਗੈਪ ਪਿਆ ਹੈਗਾ, because income tax return ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਕੰਪਲਾਈਂਸਸ ਹੋਰ ਦੇਖਣੇ ਮੈਂ EIS ਦੇਖਣਾ, ਤੁਸੀਂ TIS ਦੇਖਣਾ, 26 EIS ਦੇਖਣਾ, ਬਹੁਤ ਸਾਰੇ ਮਿਲਾਨ ਕਰਨੇ ਪੈਂਦੇ ਆ, ਕੈਪੀਟਲ ਗੇਨ ਦੀ ਕੈਲਕੂਲੇਸ਼ਨਸ ਹੈ, ਔਰ ਜਿਨ੍ਹਾਂ ਦੇ ਲਾਸ ਹੁੰਦੇ ਹੈਗੇ ਆ, ਜੇ 31 ਅਕਤੂਬਰ ਹੁੰਦੀ ਰਿਟਰਨ ਨਾ ਭਰੀ ਜਾਂਦੀ, ਲਾਸ ਕੈਰੀ ਫਾਰਵਰਡ ਨਹੀਂ ਹੋਣਾ ਸੀਗਾ, ਉਹਨਾਂ ਨੁਕਸਾਨ ਸੀ। ਜਿਹੜੇ ਡਿਡਕਸ਼ਨਸ ਦਾ ਬੈਨੀਫਿਟ ਲੈਂਦੇ ਹੈਗੇ ਆ, ਜੇ ਉਹ 31 ਅਕਤੂਬਰ ਡੇਟ ਹੁੰਦੀ ਨਹੀਂ ਭਰੀ ਜਾਂਦੀ, ਡਿਡਕਸ਼ਨ ਦਾ ਬੈਨੀਫਿਟ ਨਹੀਂ ਮਿਲਣਾ ਸੀ ਉਹਨਾਂ ਨੂੰ, ਉਹ ਨੁਕਸਾਨ ਸੀਗਾ। ਰਾਦਰ ਇਹ ਹੁਣ ਈਜ਼ ਹੋ ਗਿਆ ਹੈ, ਹਰ ਬੰਦਾ ਪ੍ਰੋਪਰ ਟਾਈਮ ਤੇ ਪ੍ਰੋਪਰ ਕੰਪਲਾਈਂਸ ਕਰ ਪਾਏਗਾ ਤਾਂ ਕੋਈ ਨੁਕਸਾਨ ਨਹੀਂ ਹੋਏਗਾ ਸਰ।
ਤੇ ਕੀ ਜਿਹੜਾ ਸਮਾਂ ਵਧਿਆ ITR file ਕਰਨ ਦੇ ਵਿੱਚ, ਤਾਂ ਲੱਗਦਾ ਇਹਦੇ ਵਿੱਚ ਐਕੂਰੇਸੀ ਜਿਹੜੀ ਹੈ ਹੋਰ ਇੰਪਰੂਵ ਹੋਏਗੀ?
ਡੈਫੀਨਿਟਲੀ ਸਰ, because time ਵਧਣ ਨਾਲ ਬੈਨੀਫਿਟ ਹੋਇਆ। ਹੁਣ ਸਾਡਾ ਸਾਰਾ ਧਿਆਨ ਰਿਟਰਨਸ ਦੇ ਉੱਤੇ ਹੈ। ਤੁਸੀਂ ਦੇਖੋ, ਅਨਫੋਰਚੂਨੇਟ ਪਾਰਟ ਕੀ ਸੀਗਾ, 31 ਅਕਤੂਬਰ ਸਾਡੇ ਕੋਲ TDS return ਦੀ ਵੀ 31 ਅਕਤੂਬਰ ਲਾਸਟ ਡੇਟ ਹੈ। ਅਸੀਂ 20 ਤਰੀਕ ਨੂੰ GST ਦੀ ਕੰਪਲਾਈਂਸਿਸ ਵੀ ਕੀਤੀਆਂ ਹੈਗੀਆਂ। ਉਹ ਇੰਨਾ ਜਦੋਂ ਵਰਕਲੋਡ ਦੇ ਹਿਸਾਬ ਨਾਲ ਦੇਖੋਗੇ ਤਾਂ ਇਹ ਜਿਹੜਾ ਸੈਗਰੀਗੇਸ਼ਨ ਹੈ ਟਾਈਮ the, which was required, now done by the CBDT, so it is a welcome step.
Sir, ਜੇਕਰ ਗੱਲ ਕੀਤੀ ਜਾਵੇ ਕੰਪਨੀਜ਼ ਦੀ ਜਾਂ ਕਾਰੋਬਾਰੀਆਂ ਦੀ, ਤਾਂ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ, ਜਿਹੜਾ ਸਮਾਂ ਹੁਣ ਇਹ ਮਿਲਿਆ ਇਹਨੂੰ ਕਿਸ ਤਰੀਕੇ ਨਾਲ ਜਿਹੜਾ ਯੂਟੀਲਾਈਜ਼ ਕਰਨ ਤੇ ਜਿਹੜੀ ਆਪਣੀ ITR file ਹੈ ਉਹ ਬੈਸਟ ਬਣਾ ਸਕਣ?
ਦੇਖੋ, ਇਹ ਤੁਸੀਂ ਬਹੁਤ ਚੰਗਾ ਸਵਾਲ ਪੁੱਛਿਆ। ਰਾਦਰ ਮੈਂ ਤਾਂ ਵਪਾਰ ਜਗਤ 'ਚ ਵੀ ਕਹਿਣਾ ਚਾਹੁੰਦਾ, ਜੇ ਆਪਾਂ ਕਹਿੰਦੇ ਹਾਂ ਸਾਡਾ ਮਾਰਕੀਟਿੰਗ ਲਾਈਫ ਬਲੱਡ ਹੈਗਾ ਸਾਡਾ ਸਰੀਰ ਨੂੰ ਚਲਾਉਣ ਲਈ, ਤਾਂ ਬੈਕਬੋਨ ਉਹਦੀ ਅਕਾਊਂਟਿੰਗ ਹੈ।
ਬਿਲਕੁਲ ਜੀ।
ਕੰਪਲਾਈਂਸ ਬਹੁਤ ਜ਼ਰੂਰੀ ਹੈ। ਜਿੰਨਾ ਕਮਾਉਣਾ ਜ਼ਰੂਰੀ, ਓਨਾ ਸੰਭਾਲਣਾ ਵੀ ਬੜਾ ਜ਼ਰੂਰੀ ਹੈ। ਮੇਰੀ ਤੁਹਾਡੇ ਚੈਨਲ ਥਰੂ ਬੇਨਤੀ ਵੀ ਹੈ ਵਪਾਰ ਜਗਤ ਨੂੰ, ਕਾਈਂਡਲੀ ਆਪਣੇ ਰਿਕਾਰਡਸ ਤੁਸੀਂ ਟਾਈਮਲੀ ਤਿਆਰ ਕਰਾਓ ਆਪਣੀ ਅਕਾਊਂਟਿੰਗ ਸੈਕਸ਼ਨ ਤੋਂ, ਆਪਣੇ ਪ੍ਰੋਫੈਸ਼ਨਲਸ ਨੂੰ ਭੇਜੋ ਟਾਈਮਲੀ ਚੈਕਿੰਗ ਲਈ ਕਰਨ ਲਈ, ਤਾਂ ਕਿ ਤੁਹਾਡਾ ਜਿਹੜੀ ਚੈਕਿੰਗ ਦੌਰਾਨ ਜੇ ਪਤਾ ਲੱਗਦਾ ਨੁਕਸਾਨ ਹੋਣ ਤੋਂ ਬਚ ਜਾਂਦਾ ਹੈ। ਜੇ ਰਿਕਾਰਡ ਟਾਈਮਲੀ ਨਹੀਂ ਆਏਗਾ ਤਾਂ ਜੋ ਪ੍ਰੋਪਰ ਵੇ ਨਾਲ ਤੁਸੀਂ ਇੱਕ ਆਪਣੀ ਚੈਕਿੰਗ ਕਰਾ ਕੇ ਸਬਮਿਸ਼ਨ ਕਰੋਗੇ, ਸ਼ਾਇਦ ਉਹ 'ਚ ਤੁਹਾਡਾ ਘਾਟਾ ਹੋ ਸਕਦਾ ਹੈ। ਟਾਈਮਲੀ ਕੰਪਲਾਈਂਸ ਨਾਲ ਆਪਾਂ ਗਵਰਨਮੈਂਟ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਨੇ in the shape of taxes, ਚਾਹੇ ਉਹ ਡਾਇਰੈਕਟ ਟੈਕਸ ਹੈ ਚਾਹੇ ਇਨਡਾਇਰੈਕਟ ਟੈਕਸਿਸ ਹੈ, ਉਹ ਕਿਤੇ ਨਾ ਕਿਤੇ ਘੁੰਮ ਫਿਰਾ ਕੇ ਬੈਨੀਫਿਟ ਸਾਡੇ ਲੋਕਾਂ ਨੂੰ, ਆਪਾਂ ਲੋਕਾਂ ਨੂੰ ਹੀ ਮਿਲਦਾ ਹੈਗਾ। ਇਸ ਲਈ ਬੇਨਤੀ ਮੇਰੀ ਇਹੀ ਹੈ ਤੁਹਾਡੇ ਚੈਨਲ ਥਰੂ, ਵਪਾਰੀ ਟਾਈਮਲੀ ਕੰਪਲਾਈਂਸ ਕਰਨ। ਜਿਹੜਾ ਟਾਈਮ ਆਪਾਂ ਨੂੰ ਮਿਲਿਆ, ਇਹਦਾ ਨੂੰ ਲਾਸਟ ਡੇਟ ਤੇ ਆਪਾਂ ਭੱਜੀਏ। ਅਕਾਊਂਟਿੰਗ ਸੈਕਸ਼ਨ ਨੂੰ ਤੁਹਾਡੇ ਵੱਲੋਂ ਇੰਸਟਰਕਸ਼ਨਸ ਹੋਣੀਆਂ ਚਾਹੀਦੀਆਂ ਵੀ ਆਪਣੇ ਪ੍ਰੋਫੈਸ਼ਨਲ ਕਾਉਂਸਲ ਕੋਲ ਜਾਓ, ਕੰਪਲਾਈਂਸ ਕਰੋ ਔਰ ਮੈਨੂੰ ਦੱਸੋ ਜੋ ਮੇਰੇ ਵੀ ਆਪਣਾ ਹਿੰਦੁਸਤਾਨ ਦੀ ਤਰੱਕੀ 'ਚ ਭਾਗੀਦਾਰ ਦੇ ਰੋਲ 'ਚ ਬਣਦਾ, ਜੋ ਡਾਇਰੈਕਟ ਟੈਕਸ ਜਾਂ ਇਨਡਾਇਰੈਕਟ ਟੈਕਸ ਹੈ, ਮੈਂ ਉਹਨੂੰ ਟਾਈਮਲੀ ਭਰ ਸਕਾਂ। ਇਹਦਾ ਬੈਨੀਫਿਟ ਹੁੰਦਾ ਹੈਗਾ, ਸਮਾਜ ਨੂੰ ਵੀ ਬੈਨੀਫਿਟ ਹੈ, ਸਰਕਾਰ ਨੂੰ ਵੀ ਬੈਨੀਫਿਟ ਹੈ ਔਰ ਸਾਨੂੰ ਸਭ ਨੂੰ ਬੈਨੀਫਿਟ ਹੈ।
ਸਰ, ਇੱਕ ਮੈਂ ਸਵਾਲ ਪੁੱਛਣਾ ਚਾਹੂੰਗਾ ਵੀ ਜਿਵੇਂ ਬਾਰ-ਬਾਰ ਤਰੀਕ ਬਦਲੀ ਜਾਂਦੀ ਹੈ ਤੇ ਕੰਪਲਾਈਂਸ ਕੋਸਟ ਇਸ ਦੇ ਨਾਲ ਵੱਧਦੀ ਹੈ, ਜਿਹੜਾ ਆਪਣੇ ਕੋਲ ਕੰਪਨੀ ਹੁੰਦੀ ਹੈ ਉਸ ਦਾ ਜਿਹੜੀ ਕੰਪਲਾਈਂਸ ਕੋਸਟ ਹੈ ਘੱਟ ਜਾਂਦੀ ਹੈ?
ਦੇਖੋ, ਮੇਰੇ ਹਿਸਾਬ ਨਾਲ ਤਾਂ ਇਹ ਸਮੱਸਿਆ ਪੋਰਟਲ ਦੀ ਕੋਈ ਆਉਣੀ ਨਹੀਂ ਚਾਹੀਦੀ ਸੀਗੀ।
ਅਸੀਂ ਬਹੁਤ ਵੱਡੀ ਕੰਪਨੀ ਇਨਫੋਸਿਸ ਹੈਗੀ ਹੈ, ਬਹੁਤ ਵੱਡੀ ਹਿੰਦੁਸਤਾਨ ਦਾ ਇੱਕ ਬ੍ਰਾਂਡ ਨਾਮ ਮੈਂ ਜਿਹਨੂੰ ਕਹੂੰਗਾ। ਇਹ ਸਮੱਸਿਆ ਤਾਂ ਇਹ ਪਹਿਲੀ ਲੈਵਲ ਤੇ ਖਤਮ ਹੋ ਜਾਣੀ ਚਾਹੀਦੀ ਹੈ। ਹੁਣ ਰਾਦਰ ਅਗਲਾ ਸਾਲ 1 ਅਪ੍ਰੈਲ 2026 ਚ ਨਵਾਂ ਇਨਕਮ ਟੈਕਸ ਐਕਟ ਆਪਣਾ ਲਾਗੂ ਹੋ ਚੁੱਕਾ ਹੈ, ਜਿਹਦੀ ਕੰਪਲਾਈਂਸ ਅੱਗੇ ਤੋਂ ਨਵੇਂ ਵੇ ਨਾਲ ਜਾਣੀ ਹੈ। ਇਹਨਾਂ ਨੂੰ ਚਾਹੀਦਾ ਪਹਿਲਾਂ ਹੀ ਉਹਦੀ ਤਿਆਰੀ ਕਰਕੇ ਰੱਖੋ, ਤਾਂ ਕਿ ਜਿੱਦਾਂ ਹੀ ਇਹ ਸਿਸਟਮ ਚੇਂਜ ਹੋਵੇ, ਅਸੀਂ ਸਾਰੇ ਪ੍ਰੋਫੈਸ਼ਨਲ ਆਪਣੇ ਕੰਮਾਂ ਨੂੰ ਸਿਸਟਮ ਤੇ ਪੋਰਟਲ ਤੇ ਬੜੇ ਸਮੂਥਲੀ ਕਰ ਸਕੀਏ, ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ।
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਇਹ ਆਖਰੀ ਸਮੇਂ ਤੇ ਰਾਹਤ ਮਿਲੀ ਹੈ, ਤੇ ਜੇ ਇਹ ਬਾਰ-ਬਾਰ ਜਿਹੜਾ ਤਰੀਕ ਬਦਲਣ ਦੇ ਬਜਾਏ ਜਿਹੜੀ ਪਹਿਲਾਂ ਹੀ ਇਹ ਡੇਟ ਦੇ ਦਿੱਤੀ ਜਾਂਦੀ ਤਾਂ ਜ਼ਿਆਦਾ ਵਧੀਆ ਹੁੰਦਾ?
ਬਿਲਕੁਲ ਸਰ, ਮੈਂ ਪੂਰਾ ਇਤਫਾਕ ਰੱਖਦਾ ਇਸ ਗੱਲ ਨਾਲ। ਆਖਰੀ ਸਮੇਂ ਦੀ ਰਾਹਤ ਨੂੰ ਜਨਰਲੀ ਮੈਂ ਰਾਹਤ ਨਹੀਂ ਕਹਿੰਦਾ। ਇਹ ਤਾਂ ਇੱਕ ਐਸਾ ਮੈਂਟਲ ਟਰਾਮਾ ਹੁੰਦਾ ਉਸ ਟਾਈਮ ਤੇ ਚੱਲ ਰਿਹਾ ਹੁੰਦਾ। ਤੁਸੀਂ ਸੋਚੋ, ਇੱਕ ਜਿਹੜਾ ਬੰਦਾ ਕੰਮ ਕਰਦਾ ਪਿਆ ਹੈ, ਚਾਹੇ ਉਹ ਅਕਾਊਂਟੈਂਟ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਐਡਵੋਕੇਟ ਹੈ, ਚਾਹੇ ਉਹ ਚਾਰਟਰਡ ਅਕਾਊਂਟੈਂਟ ਹੈ, ਉਹ ਡੇ ਐਂਡ ਨਾਈਟ ਆਫਿਸ ਬਹਿ ਕੇ ਇਸ ਟਾਈਮ ਕੰਮ ਕਰ ਰਿਹਾ। ਕਿਤੇ ਨਾ ਕਿਤੇ ਦੇਖੋ ਨਾ, ਜਿਹੜਾ ਕੰਮ 8-9 ਘੰਟਿਆਂ ਚ ਹੋਣਾ ਚਾਹੀਦਾ, ਉਹ 12-12, 15-15 ਘੰਟੇ ਕੰਮ ਕਰ ਰਿਹਾ। ਨੇਸ਼ਨ ਦੇ ਵਿੱਚ ਡਿਵੈਲਪਮੈਂਟ ਦੀ ਭਾਗੀਦਾਰੀ 'ਚ ਹਿੱਸਾ ਹੀ ਦੇ ਰਿਹਾ ਨਾ।
ਬਿਲਕੁਲ ਜੀ।
ਕੀ ਕੋਈ ਵੀ ਆਮ ਬੰਦਾ 15-15 ਘੰਟੇ ਕੰਮ ਕਰ ਸਕਦਾ ਡੇਲੀ ਬੇਸਿਸ ਤੇ? ਜੇ ਟਾਈਮਲੀ ਸਭ ਕੁਝ ਐਕਸਟੈਂਸ਼ਨਸ ਹੋਣ ਤਾਂ ਬੰਦੇ ਦੀ ਹੈਲਥ ਵੀ ਠੀਕ ਰਵੇ। ਮੈਨੂੰ ਇੰਨੀ ਗੱਲ ਸਮਝ ਹੈ, ਮੇਰੇ ਖਿਆਲ ਇਹ ਸਾਰੇ ਆਪੇ ਮੰਨਦੇ ਹੋਵਾਂਗੇ, ਜੇ ਬੰਦਾ ਤੰਦਰੁਸਤ ਹੈ। ਮੈਂ ਮੈਨੇਜਮੈਂਟ ਸ਼ੁਰੂ ਤੋਂ ਪੜ੍ਹਦਾ ਆ ਰਿਹਾ ਵੀ ਜਿਹੜੇ ਹਿਊਮਨ ਬੀਇੰਗ ਹੈ, ਸਭ ਤੋਂ ਵੱਡੀ ਐਸੈਟ ਹੈ ਕਿਸੇ ਵੀ ਕੰਟਰੀ ਲਈ, ਕਿਸੇ ਵੀ ਆਰਗੇਨਾਈਜੇਸ਼ਨ ਲਈ। ਜੇ ਤੁਹਾਡੀ ਹਿਊਮਨ ਬੀਇੰਗ ਠੀਕ ਹੈ ਤਾਂ ਆਪਣੇ ਮੁਲਕ ਵੀ ਬਹੁਤ ਹੀ ਤਰੱਕੀ ਕਰਦਾ ਹੈ। ਟਾਈਮਲੀ ਦੇਣ ਨਾਲ ਉਹ ਸਟ੍ਰੈਸ ਲੈਵਲ ਰਿਲੀਵ ਹੁੰਦੇ ਹੈਗੇ, ਸਿਹਤ ਠੀਕ ਹੈ, ਕਿਉਂਕਿ ਦੇਖੋ ਹਰ ਪਰਿਵਾਰ ਦੀ ਇੱਕ ਆਪਣਾ ਸਿਸਟਮ ਹੁੰਦਾ ਹੈ। ਅਸੀਂ ਕੋਈ ਕੰਮ ਕਰਦੇ ਪਏ ਹਾਂ, ਅਸੀਂ ਆਪਣੇ ਪਰਿਵਾਰ, ਮੇਰੇ ਵੀ ਬੱਚੇ ਹੈ, ਮੇਰੀ ਵਾਈਫ ਹੈ, ਫੈਮਲੀਜ਼ ਹੈਗੀਆਂ, ਜਿਹੜੇ ਵੀ ਪਰਿਵਾਰ ਨੂੰ ਐਸਾ ਇਫੈਕਟ ਪੈ ਰਿਹਾ, ਹੈਲਥ ਖਰਾਬ ਹੁੰਦੀ ਹੈ, ਉਹ ਪੂਰਾ ਪਰਿਵਾਰ ਦਾ ਸਿਸਟਮ ਹਿੱਲ ਜਾਂਦਾ ਹੈ। ਉਹ ਨਹੀਂ ਹੋਣਾ ਚਾਹੀਦਾ। ਇਹ ਟਾਈਮਲੀ ਸਭ ਕੁਝ ਐਕਸਟੈਂਸ਼ਨ ਹੋਵੇ ਤਾਂ ਕਿੰਨਾ ਆਸਾਨ ਹੋ ਜਾਵੇ। ਮੇਰੀ ਗੁਜ਼ਾਰਿਸ਼ ਹੈ, ਟਾਈਮਲੀ ਜੋ ਵੀ ਕਰਨਾ ਉਹ ਬਿਫੋਰ ਔਰ ਵਿਦ ਇਨ ਟਾਈਮ ਹੋਣਾ ਚਾਹੀਦਾ ਹੈ, ਤਾਂ ਕਿ ਨਾ ਪ੍ਰੋਫੈਸ਼ਨਲ ਨੂੰ ਦਿੱਕਤ ਆਵੇ, ਨਾ ਵਪਾਰ ਜਗਤ ਨੂੰ ਦਿੱਕਤ ਆਵੇ, ਔਰ ਨਾ ਸਰਕਾਰ ਨੂੰ ਇਹ ਫੀਲ ਹੋਵੇ, CBDT ਇਹ ਫੀਲ ਕਰੇ ਵੀ ਦੇਖੋ ਜੀ, हमें एक्सटेंड करनी पड़ रही है। आपको अपनी कंप्लायंस अपनी ओर से करवानी, हम तो तैयार ही बैठे हैं।